ਵਧੀਆ ਨਾਈਸ ਮੁੰਡਾ ਹੈ ਕੀ ਨਾਮ ਹੈ ਮੁੰਡੇ ਦਾ ਪਤ कृष्णा ਨਾਮ ਹੈਗਾ कृष्णा ਅੱਛਾ ਜੀ ਕਿੱਥੇ ਆਸਾ ਕਿੱਥੇ ਹੋਇਆ ਜੀ ਇਹ ਉਹ ਐਜੀ ਆ ਸਾਨੂੰ ਫੋਨ ਆ ਦੇ ਵੱਡੇ ਬ੍ਰਦਰ ਦਾ ਮੈਂ ਰੰਜੀਤ ਉਹਨੇ ਬੈਠਾ ਆਏ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨ ਆ ਹੂੰ ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ ਮਾਤਾ ਆਇਆ ਵਾ ਉਹਦੇ ਮੈਨੂੰ ਪਤਾ ਲੱਗਿਆ ਕਿਹੜਾ ਹੈਗਾ ਐਕਸੀਡੈਂਟ ਹੈ ਤੁਹਾਡੇ ਫਰੈਂਡ ਨੇ ਜੋ ਹਾਂ ਮੇਰੇ ਜੇਮ ਆਂਦੇ ਐਕਸਲ ਆਂਦਾ ਵਾ ਦੋ ਟਾਈਮ ਮੁੰਡਾ ਹਾਂਜੀ ਆਹਦੇ ਤੇ ਕਾਰ ਤੇ ਹੀ ਐਕਸੀਡੈਂਟ ਨਹੀਂ ਐਕਟਿਵ ਤੇ ਗਈ ਉਹ ਉਹ ਐਕਟਿਵ ਹਾਂਜੀ ਕੱਲਾ ਹੀ ਇੱਕ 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 ਉਹਦੀ ਭੈਣ ਸਿਸਟਰ ਹੈਗੀ ਕਹਿੰਦਾ ਡਿੱਗੀ ਥੱਲੇ ਮੈਨੂੰ ਵੀ ਜਿਆਦਾ ਕਨਫਰਮ ਨਹੀਂ ਗਾ ਵੀ ਤੁਹਾਨੂੰ ਫੋਨ ਆਇਆ ਮਾਤਾ ਆਏ ਆ ਬਾਕੀ ਸਾਨੂੰ ਜਿਹੜਾ ਬੰਦਾ ਗੱਡੀ ਭਲਾਗਾ ਨਾ ਜਿਹਦੀ ਗਲਤੀ ਕੀ ਆ ਸਾਨੂੰ ਇਹ ਮਿਲਣ ਨਹੀਂ ਦਿਆ ਵੀ ਬਾਕੀ ਆਪਾਂ ਉਹਦੇ ਪਰਿਵਾਰ ਆਉਂਦੇ ਆਪਾਂ ਗੱਲ ਕਰਦੇ ਆ ਗੱਲ ਬਾਤ ਹੋਈ ਲੜਕੇ ਜਿਹੜੇ ਦੋਵੇਂ ਹੈਗੇ ਨਾ ਆਪਣੇ ਜਿਮ ਮੰਦੇ ਆ ਆਪਣਾ ਜਿਮ ਹੈਗਾ ਵਾ ਬੜੇ ਨਾਈਸ ਮੁੰਡੇ ਹੈਗੇ ਆ ਕੋਈ ਨਾ ਕੋਈ ਲੜਾਈ ਝਗੜਾ ਬੜਾ ਵਧੀਆ ਬੰਦੇ ਹੈਗੇ ਆ ਤੇ ਕੁੱਲ ਕਿੰਨੀ ਦੇਰ ਬਾਅਦ ਆਈਏ ਤੁਹਾਨੂੰ ਪਤਾ ਮੈਨੂੰ ਭਾਜੀ ਮੈਂ ਤਾਂ ਹੋਣ ਆ ਪਾਇਆ ਵਾ ਐਵੇਂ ਗਵਾਂ ਆਈ ਆ ਹੀ ਹੋਣੇ ਆਏ ਆ ਸਾਨੂੰ ਹੁਣ ਪਤਾ ਲੱਗੇਗਾ ਫਿਰ ਆਪਾਂ ਕੋ ਕਾਰਵਾਈ ਕਰਾਂਗੇ ਕਿਹੜਾ ਬੰਦਾ ਗਲਤ ਹੈ ਕਿ ਨਾ ਨਹੀਂ ਆ ਕਿਹੜੀ ਜਗ੍ਹਾ ਰਹਿੰਦੇ ਜਿੱਨਾਂ ਦਾ ਐਕਸੀਡੈਂਟ ਹੈ ਸਲਾਮਾਬਾਦ ਇਹ ਸਲਾਮ ਅਮਰ ਰਹਿੰਦੇ ਆ ਰਾਮਨਿਕ ਕਲੋਨੀ ਜਿਮ ਹੈਗਾ ਵਾ ਉੱਥੇ ਐਕਸਲ ਹੁੰਦੇ ਆ ਤੇ ਮੈਨੂੰ ਹੁਣੇ ਫੋਨ ਆਇਆ ਬਾਕੀ ਜਿਹੜਾ ਗਲਤ ਹੋਵੇਗਾ ਆ ਹਾਂਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਹੀ ਵੀਰ ਕੁਮਾਰ ਜੀ ਹਾਂਜੀ ਸਰ ਇਹ ਹਾਦਸਾ ਕਿੱਥੇ ਹੋਇਆ ਹੈ ਤੇ ਕਿੰਨੀ ਦੇਰ ਹੋ ਗਈ ਹੋਏ ਆ ਸਰ ਆਇਆ ਤੇਨੂੰ ਕੋਟ ਘਟੇ ਮੇਰੇ ਖਿਆਲ ਨਾਲ ਪੌਣਾ ਘੰਟਾ ਹੋ ਚੁੱਕਾ ਏ ਤੇ اسلام آباد ਪੁਲਿਸ ਨੂੰ ਵੀ ਪਤਾ ਕਿ ਇੱਥੇ ਹਾਦਸਾ ਆਇਆ ਪਰ ਖਾਲੇ ਤੱਕ ਇੱਥੇ ਆ ਨਹੀਂ ਰਹੀ ਜਦ ਕੀ اسلام آباد ਹੈਗਾ ਥਾਣਾ ਇਹ ਉਹਨਾਂ ਦੀ ਸ਼ਾਇਦ ਉਹਨਾਂ ਦੀ ਮਦਰੇ ਦੇ ਬੱਚੇ ਦੀ ਬਹੁਤ ਹਾਲਤ ਗੰਭੀਰ ਹੋਈ ਦੀ ਇਸ ਵਕਤ ਤੇ ਉਹ ਸ੍ਰੀ ਚਾ ਹਸਪੀਟਲ ਉਹਨੂੰ ਲੈ ਕੇ ਗਏ ਰਹੇ ਆ ਪਰ ਪੁਰਸਾੜੇ ਤੱਕ ਨਹੀਂ ਪੁਲਿਸ ਨੂੰ ਕੰਟਰੋਲ ਨੂੰ ਤੇ ਅਸੀਂ ਫੋਨ ਵੀ ਕੀਤਾ 100 ਨੰਬਰ ਤੇ ਕਨੈਕਟਡ ਕੋਈ ਹੁਣੇ ਅਸੀਂ ਆ ਰਹੇ ਆ ਪਰ ਹਲੇ ਤੱਕ ਕੋਈ ਨਹੀਂ ਇੱਥੇ ਆ ਰਿਹਾ ਪਤਾ ਨਹੀਂ ਉਹ ਵਿਚਾਰੇ ਬਚਦੇ ਆ ਕਿ ਨਹੀਂ ਬਚਦੇ ਅਸੀਂ ਦੇ ਹਾਲੇ ਕਹਿੰਦੇ ਕਿ ਮਾਰ ਆਈ ਉਹਨਾਂ ਦੀ ਲੰਮੀ ਉਮਰ ਕਰੇ ਐਕਸੀਡੈਂਟ ਜੀ ਸਾਰਾ ਐਕਸੀਡੈਂਟਲੀ ਕਾਰ ਵਾਲੇ ਨੇ ਪਿੱਛੋਂ ਆ ਕੇ ਕਾਰ ਮਾਰੀ ਏ ਜਲਾਨੀ ਤੇ ਜਲਾਨੀ ਪੋਲ ਤੋਂ ਥੱਲੇ 7 7 ਫੋਟੋ ਉਛਲ ਕੇ ਪੋਲ ਤੋਂ ਥੱਲੇ ਗਈ ਏ ਤੇ ਬੱਚੇ ਦੀ ਜਿਹੜੀ ਲਾਟੇ ਉਹਦੇ ਨਾੜਾ ਬਾਹਰ ਆ ਚੁੱਕੇ ਆ ਬਿਲਕੁਲ ਗੋਡੇ ਦੇ ਗੋਡੇ ਦੀਆਂ ਨਾੜਾ ਬਿਲਕੁਲ ਜੜੀਆਂ ਨੇ ਨਾ ਉਹ ਸ਼ਕਚੜ ਹੋ ਚੁੱਕੀ ਉਹਦੀ ਲੱਤ ਇੱਕ ਗੱਡੀ 'ਚ ਕਿੰਨੇ ਜਾਣੇ ਸੀ ਗੱਡੀ 'ਚ ਵੀ ਮਿਲ ਗਿਆ 2 ਤੋਂ 3 ਜਾਣੇ ਹੈਗੇ ਸੀ ਤੇ ਡਰਿੰਕ ਵੀ ਆ ਹਾਂ ਜੀ ਡਰਿੰਕ ਵੀ ਆ ਗੱਡੀ ਦੇ ਵਿੱਚ ਡਰਿੰਕ ਵੀ ਆ ਜੀ ਸਭ ਕੁਝ ਆ ਗੱਡੀ ਦੇ ਵਿੱਚ ਡਰਿੰਕ ਵੀ ਪਈ ਹੋਈ ਆ ਹਰ ਚੀਜ਼ ਆ ਗੱਡੀ ਦੇ ਵਿੱਚ ਗਲਾਸ ਵੀ ਪਏ ਹੋਏ ਆ ਉਹਨਾਂ ਦੀ ਕੋਲਡ ਡਰਿੰਕ ਵੀ ਪਈ ਹੋਈ ਆ ਠੀਕ ਹੈ ਠੀਕ ਹੈ ਸਰ ਪੁਲਿਸ ਵਾਲੇ ਤੱਕ ਨਹੀਂ ਆੜੀ ਅਸੀਂ ਕੰਟਰੋਲ ਰੂਮ ਤੇ ਫੋਨ ਵੀ ਕੀਤਾ 100 ਨੰਬਰ ਤੇ ਕੱਲੇ ਢੜਕੋ 10 ਮਿੰਟ ਪੋਨਾ ਘੰਟਾ ਹੋ ਗਿਆ ਸਾਹਮਣੇ ਸਲਾਮਾਬਾਦ ਥਾਣਾ ਹੈ ਹਾਲੇ ਤੱਕ ਕੋਈ ਨਹੀਂ ਆ ਰਿਹਾ ਆ ਰਿਹਾ ਜੀ ਮੈਂ ਕਹਿੰਦਾ ਜੀ ਇਹਨਾਂ ਨੂੰ ਸਾਫ਼ ਮਿਲੇ ਹਾਂ ਜੀ ਇਤਰਾ ਹੀ ਸਹਾਇਜ ਮੈਂ ਜਮਤ ਕੋਸ਼ਿਸ਼ ਕਰਾਂਗੇ ਚਰਚ ਕਰੀ ਆਈਡੀ ਕਰੀ ਹਾਂ ਜੀ ਭਾਜੀ ਪਹਿਲਾਂ ਆਪਣਾ ਨਾਮ ਦੱਸੋ ਮੇਰਾ ਨਾਮ ਵਿਸ਼ਾਲ ਕੁਮਾਰ ਜੀ ਜੀ ਕਹਿੰਦੇ ਆ ਕਿ ਇਸ ਮੁੰਡੇ ਇਧਰੋਂ ਆ ਰਹੇ ਸੀ ਖਾਲਸਾ ਕੋਲੇ ਵੱਲੋਂ ਤੇ ਨਸ਼ੇ ਵੇਚੇ ਹੈਗੇ ਸੀ ਤੇ ਉਹ ਆਪਣੇ ਸਿੱਧੀ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵੇਚੇ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵੇਚ ਆ ਕੇ ਮਾਰਤੀ ਆ ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ ਤੇ ਤੁਰੰਤ ਪੁਲੀਆਂ ਚੜ੍ਹ ਕੇ ਉੱਤੇ ਆਏ ਆ ਨਹੀਂ ਜੀ ਸਾਨੂੰ ਹਾਂਜੀ ਬੋਲਦੇ ਤਾਂ ਨੀਚੇ ਡੇਗੇ ਕਹਿੰਦੇ ਆ ਕਿ ਸੀਰੀਅਸ ਹੈਗੇ ਆ ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ ਜਿੱਥੇ ਪਹੁੰਚੇ ਕਿਦਾਂ ਦੇ ਹਾਲਾਤ ਸੀ ਇਥੇ ਜੀ ਜੀ ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਹੈ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ ਹਾਂਜੀ ਤੇ ਲੇਡੀ ਦੀ ਏਜ ਦੇਖੀ ਕਿੰਨੀ ਕਿੰਨੀ ਏਜ ਦੀ ਲੱਗਦੀ ਸੀ ਜੀ ਨਹੀਂ ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ ਹਾਂਜੀ ਭਾਜੀ ਕੁਲਕੀ ਜਾਣਕਾਰੀ ਸਰ ਥੋੜਾ ਥੋੜੀ ਜਾਣਕਾਰੀ ਦੇ ਦਿਓ ਕੋਈ ਜਾਣਕਾਰੀ ਲੈਣ ਦੇ ਆ ਦੱਸਦੇ ਹਾਂ ਨਹੀਂ ਦੱਸ ਦਿਓ ਨਾ ਜੀ ਐਕਸੀਡੈਂਟ ਕਿਦੇ ਕਿਦੇ ਵਿੱਚ ਹੋਇਆ ਵੇਖੋ ਅਸੀਂ ਤੁਸੀਂ ਤੇ ਜਾਣਕਾਰੀ ਤੇ ਲੈ ਹੀ ਲੀਤੀ ਜੀ ਥੋੜੀ ਦੱਸ ਕਿਸ ਕੋ ਲਈ ਇਹ ਜਾਣਕਾਰੀ ਅਸੀਂ ਤੇ ਮੌਕਾ ਵੇਖਿਆ ਜੀ ਦੱਸਦੇ ਹਾਂ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ ਸਾਹਮਣੇ ਵੇਖੋ ਆ ਤੁਹਾਡੇ ਸਾਹਮਣੇ ਗੱਡੀ ਸੀ ਹਾਂਜੀ ਇਹਦੇ ਵਿੱਚ ਕੀ ਜੋ ਐਕਸੀਡੈਂਟ ਹੋਇਆ ਸਾਹਮਣੇ ਆਇਆ ਜੋ ਵੀ ਹੋਊਗਾ ਤੁਹਾਡੇ ਸਾਹਮਣੇ ਗੱਡੀ ਦੇ ਵਿੱਚ ਕੁਝ ਬਰਾਮਤ ਹੋਇਆ ਜੀ ਕੋਈ ਕੋਈ ਸ਼ਰਾਬ ਦੀ ਬੋਤਲ ਕਹਿੰਦੇ ਸ਼ਰਾਬ ਦੀ ਨਾ ਨਾ ਸਾਹਮਣੇ ਦੀ ਕੋਈ ਡਾਕੂਮੈਂਟ ਵੇ ਖਿਲਾੜ ਲੈ ਆਏ ਅਸੀਂ ਵੇਖ ਕੇ ਤਾਂ ਜੋ ਇਹਦਾ ਜਾਣਕਾਰੀ ਦੱਸਾਂਗੇ ਕਿਹੜੀ ਜਗ੍ਹਾ ਐ ਐਸਆਰ ਐਕਸਟੈਂਡ ਦੀ ਜਗ੍ਹਾ ਦਾ ਨਾਂ ਕੀ ਲੋਕੇਸ਼ਨ ਕੀ ਆਏ ਹਾਂਜੀ ਇਹ ਲੋਕੇਸ਼ਨ ਕਿਹੜੀ ਆ ਸਰ ਲੋਕੇਸ਼ਨ ਦੱਸ ਦਿਓ ਕਿਹੜੀ ਲੋਕੇਸ਼ਨ ਐਕਸੀਡੈਂਟ ਆ ਛੋਟਾ ਹਰੀਫੁਰੇ ਦੇ ਜਿਹੜਾ ਪੋਲ ਚੜਦੇ ਆ ਨਾ ਉਹਦੇ ਸਾਹਮਣੇ ਜਾਂਦੇ ਲੈਫਟ ਹਾਂਜੀ ਉਸ ਸਾਈਡ ਤੇ ਹੋਇਆ ਵੇਖੋ ਜੋ ਵੀ ਹੋਇਆ ਜੋ ਤੁਹਾਡੇ ਸਾਹਮਣੇ ਹੋਊਗਾ ਤੁਹਾਡੇ ਸਾਹਮਣੇ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਆ ਅਸੀਂ ਫਿਲਹਾਲ ਮੌਕੇ ਤੇ ਆਏ ਹਾਂ ਹਾਂਜੀ ਜੋ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਨੇ ਗੱਡੀ ਕਿਹੜੀ ਕੱਢੀ ਐ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਜੈਨ ਗੱਡੀ ਆ ਅਗਲੇ ਪਾਸੇ ਐਕਟਵਾ ਹੁਣ ਪਤਾ ਨਹੀਂ ਕਸੂਰ ਕਿਸਦਾ ਐ ਵੇਖ ਲੈਣੇ ਜੋ ਵੀ ਹੋਊਗਾ ਜੋ ਸਰ ਕੀ ਕੰਡੀਸ਼ਨ ਕੀ ਐ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ ਹੈ ਕੰਡੀਸ਼ਨ ਕਿਹੋ ਜਿਹੀ ਹੈ ਯਾਰ ਅਸੀਂ ਆਏ ਆ ਵੇਖ ਕੇ ਸਾਰਾ ਕੁਝ ਦੱਸ ਦੇਣੀ ਜੋ ਤੁਸੀਂ ਲਿਆ ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਸਰ ਲੋਕਾਂ ਦਾ ਇਹ ਵੀ ਨਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਇਆ ਇਹਨੂੰ ਕਾਫੀ ਦੇਰ ਬਾਅਦ ਆਇਆ ਕੀ ਲੀਡ ਨੇ ਜੋ ਹੋਇਆ ਐਗਜ਼ੈਕਟਲੀ ਆਗੇ ਅਸੀਂ ਜਿੰਨਾ ਚਿਰ ਸਾਨੂੰ ਨਿਰੋਜਣ ਲਈ ਆਏ ਅਸੀਂ ਉੱਥੇ ਪਹੁੰਚ ਗਏ ਠੀਕ ਹੈ ਧੰਨਵਾਦ ਸਰ ਜੀ